ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਰਜਾਈਆਂ ਦੇ ਕਵਰ ਧੋਤੇ ਸੀ, ਗਲਾਫ ਰਜਾਈਆਂ ਦੇ, ਅਤੇ ਇਹ ਇਹਦੀ ਸਿੱਧੀ ਸਾਈਡ ਹੈ ਜਿਹੜੀ ਮੈਂ ਵਿਖਾ ਰਹੀ ਹਾਂ ਨਾ, ਇਹ ਸਿੱਧੀ ਸਾਈਡ ਆ ਅਤੇ ਇਹਨੂੰ ਪੁੱਠਾ ਕਰਕੇ ਚੜ੍ਹਾਇਆ, ਬਹੁਤ ਛੇਤੀ ਕਵਰ ਚੜ੍ਹ ਜਾਂਦਾ ਪੁੱਠਾ ਕੀਤਿਆਂ। ਇਸ ਤਰ੍ਹਾਂ ਇਹ ਦੋਨਾਂ ਸਾਈਡਾਂ ਤੋਂ, ਨੁੱਕਰਾਂ ਤੋਂ ਅੰਦਰ ਬਾਹਰ ਨੂੰ ਬਾਹਾਂ ਦੋਵੇਂ ਕਰਕੇ ਫੜ ਕੇ ਫਿਰ ਉਹਨੂੰ ਚੜ੍ਹਾਈਏ ਨਾ, ਬਹੁਤ ਛੇਤੀ ਚੜ੍ਹ ਜਾਂਦਾ ਕਵਰ। ਅਤੇ ਜੇ ਸਿੱਧਾ ਕਵਰ ਚੜ੍ਹਾਈਏ ਤਾਂ ਉਹ ਤਾਂ ਨਹੀਂ ਛੇਤੀ ਚੜ੍ਹਦਾ ਕਵਰ, ਕਾਫੀ ਟਾਈਮ ਲੈ ਲੈਂਦਾ। ਮੈਂ ਇਸੇ ਤਰ੍ਹਾਂ ਹੀ ਰਜਾਈਆਂ ਦੇ ਕਵਰ ਚੜ੍ਹਾਉਂਦੀ ਹਾਂ ਅਤੇ ਬੜੀ ਆਸਾਨੀ ਦੇ ਨਾਲ। ਮੈਂ ਧੋਤੇ ਸੀ ਰਜਾਈਆਂ ਦੇ ਕਵਰ, ਮੈਂ ਕਿਹਾ ਚੱਲ ਇੱਕ ਵਾਰੀ ਹੁਣ ਧੋ ਲੈਂਦੀ ਹਾਂ ਅਤੇ ਫਿਰ ਇੱਕ ਵਾਰੀ ਜਦੋਂ ਰਜਾਈਆਂ ਰੱਖੀਆਂ ਫਿਰ ਉਦੋਂ ਹੀ ਧੋਤੇ ਜਾਣੇ ਆ। ਉੱਦਣ ਹੀ ਧੁੱਪ ਲੱਗੀ, ਬਹੁਤ ਜ਼ਿਆਦਾ ਧੁੱਪ ਲੱਗੀ, ਸੁੱਕ ਗਏ। ਅਗਲੇ ਦਿਨ ਹੀ ਫਿਰ ਮੀਂਹ ਸ਼ੁਰੂ ਹੋ ਗਿਆ, ਮੀਂਹ ਬਹੁਤ ਪਿਆ ਦੂਸਰੇ ਦਿਨ ਅਤੇ ਉੱਦਣ ਹੀ ਸੁੱਕ ਗਏ। ਜੇ ਨਾ ਅਗਲੇ ਦਿਨ ਧੋਂਦੀ ਤਾਂ ਫਿਰ ਦੋ ਦਿਨ ਪਏ ਰਹਿਣੇ ਸੀ, ਉਹਨਾਂ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ ਫਿਰ ਸਲਾਬ ਗਿੱਲੇ ਹੋਣ ਨਾ ਕਵਰ, ਇਹ ਗਰਮ ਕੱਪੜੇ 'ਚੋਂ ਸਮੈਲ ਆਉਣ ਲੱਗ ਜਾਂਦੀ ਆ, ਆਪਾਂ ਸਾਰਿਆਂ ਨੂੰ ਪਤਾ ਆ। ਅਤੇ ਸੁੱਕ ਗਏ, ਮੈਂ ਵੀ ਆਖਿਆ ਚੱਲ ਸ਼ੁਕਰ ਆ ਰਜਾਈਆਂ 'ਤੇ ਚੜ੍ਹਾ ਲੈਂਦੇ ਹਾਂ। ਫਿਰ ਇੱਕ ਨਾਲੋਂ ਨਾਲ ਹੀ ਕੰਮ ਜਿਹੜਾ ਹੋ ਜਾਵੇ ਨਾ, ਉਹੀ ਸਹੀ ਰਹਿੰਦਾ ਕਿ ਧੋ ਕੇ ਚੜ੍ਹਾ ਲਈਏ, ਨਹੀਂ ਤਾਂ ਖਲਾਰਾ ਜਿਹਾ ਪਿਆ ਰਹਿੰਦਾ, ਉਹ ਨਹੀਂ ਆ ਫਿਰ ਖਲਾਰਾ ਜਿਹਾ ਸੰਭਾਲਣਾ ਬੜੀ ਮੁਸ਼ਕਲ ਹੁੰਦਾ ਆ ਅਤੇ ਇੱਕ ਤਾਂ ਸਮੈਲ ਆਉਣ ਲੱਗ ਜਾਂਦੀ ਗਰਮ ਕੱਪੜਿਆਂ ਦੇ ਵਿੱਚੋਂ। ਫਿਰ ਧੋਤਿਆਂ ਦਾ ਵੀ ਕੀ ਫਾਇਦਾ, ਜੇ ਧੋਤਿਆਂ ਗਿੱਲੇ ਪਏ ਰਹੇ ਅਤੇ ਸਮੈਲ ਆਉਣ ਲੱਗ ਗਈ ਲੱਗ ਗਈ ਤਾਂ ਉਹਦਾ ਕੀ ਫਾਇਦਾ ਹੋਇਆ। ਇਹ ਤਾਂ ਹੈ ਕਿ ਇੱਕ ਦਿਨ 'ਚ ਹੀ ਸੁੱਕ ਜਾਣ ਅਤੇ ਉਹਨਾਂ ਨੂੰ ਰਜਾਈਆਂ ਦੇ ਉੱਪਰ ਚੜ੍ਹਾ ਦਈਏ ਜਾਂ ਬੈੱਡ ਕਵਰ ਆ, ਗਰਮ ਸੂਟ ਆ, ਕੋਟੀਆਂ, ਸਵੈਟਰ ਆ, ਜੈਕਟਾਂ, ਕੁਛ ਵੀ ਇੱਕ ਦਿਨ 'ਚ ਹੀ ਸੁੱਕ ਜਾਣ। ਸਮੈਲ ਆਉਣ ਲੱਗ ਗਈ ਤਾਂ ਉਹਦਾ ਧੋਣ ਦਾ ਕੋਈ ਫਾਇਦਾ ਨਹੀਂ, ਸਰਫ ਵੀ ਵੇਸਟ ਗਈ। ਅਤੇ ਜ਼ਿਆਦਾ ਠੰਡ ਦੇ ਵਿੱਚ ਮੈਂ ਨਹੀਂ ਧੋਂਦੀ ਕੰਬਲ, ਕੰਬਲ ਨਹੀਂ ਧੋਂਦੀ। ਉਹ ਮੈਂ ਠੰਡ ਸ਼ੁਰੂ ਹੋਣ 'ਤੇ ਹੀ ਨਾ ਕੰਬਲ ਧੋ ਲੈਂਦੀ ਹਾਂ, ਕਿਉਂਕਿ ਉਦੋਂ ਬਹੁਤ ਜ਼ਿਆਦਾ ਧੁੱਪ ਲੱਗਦੀ ਹੈ। ਇੱਧਰ ਮੰਮੀ ਮਟਰ ਕੱਢਣ ਡੇ ਸੀ। ਮਟਰ ਸਾਨੂੰ ਨਾ ਕਿਤੇ ਉਹ ਆਏ ਸੀ, ਕਿਸੇ ਨੇ ਭੇਜੇ ਸੀ ਮਟਰ ਚਾਰ ਪੰਜ ਕਿੱਲੋ ਇਕੱਠੇ, ਅਤੇ ਮੰਮ ਮੈਂ ਕੁਛ ਕੱਢੇ, ਕੁਛ ਮੰਮੀ ਕਹਿਣ ਡੇ ਚਲੋ ਮੈਂ ਬੈਠੀ ਬੈਠੀ ਅਜੇ ਮੈਂ ਫਰੀ ਹਾਂ ਅਤੇ ਮੈਂ ਕੱਢ ਦਿੰਦੀ ਹਾਂ। ਅਤੇ ਮੇਰੇ ਨਾ ਕਿੰਨੇ ਦਿਨ ਹੋ ਗਏ ਸੀ ਬੀ ਪੀ ਬਹੁਤ ਜ਼ਿਆਦਾ ਵੱਧਦਾ ਸੀ ਅਤੇ ਨਾਲ ਹੀ ਬੁਖਾਰ ਹੋ ਜਾਂਦਾ। ਡਾਕਟਰ ਕਹਿੰਦੇ ਕਿ ਇੱਕ ਵਾਰੀ ਟੈਸਟ ਕਰਵਾਓ, ਪਤਾ ਲੱਗ ਜੇ ਟੈਸਟ ਵਿੱਚ ਕਿ ਕੀ ਪ੍ਰੋਬਲਮ ਆ, ਅਤੇ ਫਿਰ ਉਹਦੇ ਹਿਸਾਬ ਨਾਲ ਹੀ ਦਵਾਈ ਜਿਹੜੀ ਤੁਸੀਂ ਲਿਓ। ਅਤੇ ਰਸਤੇ ਵਿੱਚ ਆਉਂਦਿਆਂ ਸ਼ੋਪ 'ਤੇ ਰੁਕੇ ਸੀ, ਕੁਛ ਪੈਨ ਪੈਨਸਲਾਂ ਬੱਚਿਆਂ ਦੀਆਂ ਲੈਣ ਵਾਲੀਆਂ ਸੀ, ਉਹ ਲਈਆਂ। ਅਤੇ ਇੱਕ ਮੈਂ ਗਰਮੀਆਂ ਵਾਲਾ ਬੈੱਡ ਕਵਰ, ਸਾਡੇ ਇੱਥੇ ਨਾ ਹੱਥ ਆਉਂਦੇ ਨਾ ਪਿੰਡਾਂ ਵਿੱਚ ਵੇ ਵੇਚਣ ਵਾਸਤੇ ਕੱਪੜਾ ਸਰਦੀਆਂ ਵਿੱਚ, ਅਤੇ ਹੁਣ ਉਹਨਾਂ ਨੇ ਕੋਟਨ ਦੇ ਆ ਬੈੱਡ ਕਵਰ ਲਿਆਂਦੇ ਸੀ, ਨਾਲ ਹੀ ਏ ਸੀ ਰਜਾਈਆਂ ਸੀ ਅਤੇ ਉਹ ਸੈੱਟ ਹੀ ਪੂਰਾ, ਉਹ ਮੈਂ ਇੱਕ ਲੈ ਲਿਆ ਉਹਨਾਂ ਕੋਲੋਂ। ਇਹ ਬਹੁਤ ਵਧੀਆ ਰਹਿੰਦਾ। ਪਿਛਲੀ ਵਾਰੀ ਵੀ ਮੈਂ ਸਿੰਗਲ ਰਜਾਈਆਂ ਲੈ ਕੇ ਆਈ ਸਾਂ ਅਤੇ ਸ ਗਰਮੀਆਂ ਦੇ ਵਿੱਚ ਫਿਰ ਕੰਬਲ ਕੱਢਣ ਦੀ ਜ਼ਰੂਰਤ ਨਹੀਂ ਪਈ। ਜਦੋਂ ਬਾਰਿਸ਼ ਵਗੈਰਾ ਹੋਈ ਨਾ, ਉਦੋਂ ਕੰਬਲ ਕੱਢਣ ਦੀ ਜ਼ਰੂਰਤ ਨਹੀਂ ਪਈ। ਅਤੇ ਮੈਂ ਇੱਧਰ ਬਣਾਉਣ ਲੱਗੀ ਸੀ ਆਲੂਆਂ ਦਾ ਰਾਇਤਾ। ਜਿੰਨਾ ਕੁ ਸਮਾਨ ਸੀ ਮੇਰੇ ਕੋਲ, ਟਮਾਟਰ, ਪੁਦੀਨਾ, ਮਿਰਚ, ਆਲੂ, ਪਿਆਜ਼ ਅਤੇ ਧਨੀਆ, ਇਹ ਸਾਰਾ ਕੁਛ ਪਾ ਕੇ ਆਲੂਆਂ ਦਾ ਰਾਇਤਾ ਬਹੁਤ ਹੀ ਟੇਸਟੀ ਬਣਦਾ। ਜਿਵੇਂ ਹੁਣ ਅਗਲੇ ਦਿਨ ਆਉਣ ਲੱਗੇ ਨੇ ਨਾ, ਮੂੰਗਰਿਆਂ ਦੀ ਸਬਜ਼ੀ ਹੋਈ, ਕਰੇਲਿਆਂ ਦੀ, ਬਾਅਦ ਵਿੱਚ ਅਗਾਂਹ ਅੱਗੇ ਗਰਮੀ ਵਿੱਚ ਭਿੰਡੀਆਂ, ਤੋਰੀਆਂ, ਕਰੇਲੇ, ਸੁੱਕੀਆਂ ਸਬਜ਼ੀਆਂ ਇਹੋ ਜਿਹੀਆਂ ਦੇ ਨਾਲ ਐਵੇਂ ਨੋਰਮਲ ਰਾਇਤਾ ਵੀ ਬਣਾ ਲਈਏ ਨਾ। ਕੱਦੂ ਦਾ ਰਾਇਤਾ ਤਾਂ ਵੈਸੇ ਆਪਾਂ ਬਣਾ ਹੀ ਲੈਂਦੇ ਹਾਂ, ਘੀਆ ਕੱਦੂ ਦਾ, ਖੀਰੇ ਦਾ ਰਾਇਤਾ, ਇਹ ਤਾਂ ਆਪਾਂ ਬਣਾ ਹੀ ਲੈਂਦੇ ਹਾਂ, ਪਰ ਇਸ ਤਰ੍ਹਾਂ ਬਣਾਈਏ ਨਾ, ਮਤਲਬ ਇਹ ਵੀ ਬਹੁਤ ਟੇਸਟੀ ਬਣਦਾ ਆ ਆਲੂਆਂ ਦਾ ਰਾਇਤਾ। ਇਹਦੇ ਵਿੱਚ ਦੁੱਧ ਪਾ ਲਈਦਾ, ਦੁੱਧ ਦੇ ਨਾਲ ਬਹੁਤ ਟੇਸਟੀ ਬਣਦਾ। ਦਹੀਂ ਸੰਘਣਾ ਸੀ ਨਾ, ਤਾਂ ਕਰਕੇ ਮੈਂ ਫਿਰ ਵਿੱਚ ਦੁੱਧ ਪਾ ਲੈਂਦੀ ਹਾਂ। ਵੈਸੇ ਤਾਂ ਠੰਡਾ ਪਾਣੀ ਤਾਂ ਗਰਮੀਆਂ ਵਿੱਚ ਅੱਗੇ ਬਣਾਈਦਾ, ਥੋੜ੍ਹਾ ਠੰਡਾ ਪਾਣੀ ਵੀ ਪਾ ਲਈਦਾ ਇਹਦੇ ਵਿੱਚ, ਪਰ ਹੁਣ ਮੈਂ ਦੁੱਧ ਹੀ ਪਾਇਆ ਸੀ ਅਤੇ ਬਹੁਤ ਹੀ ਟੇਸਟੀ ਰਾਇਤਾ ਬਣਦਾ ਹੈ ਇਹ। ਵਿੱਚ ਇੱਕ ਮਿਰਚ ਕੱਟ ਕੇ ਪਾ ਲਓ, ਪਿਆਜ਼ ਕੱਟ ਕੇ ਪਾ ਲਓ, ਟਮਾਟਰ ਪਾ ਲਓ, ਧਨੀਆ, ਅਤੇ ਇੰਨਾ ਵਧੀਆ ਬਣਦਾ। ਸੁੱਕੀ ਸਬਜ਼ੀ ਨਾਲ ਖਾਣ ਦਾ ਤਾਂ ਹੋਰ ਵੀ ਮਜ਼ਾ ਆ ਜਾਂਦਾ। ਇਹ ਸਾਰੀਆਂ ਚੀਜ਼ਾਂ ਮੈਂ ਇੱਕ ਜਗ੍ਹਾ ਹੀ ਕੱਟ ਕੇ ਰੱਖ ਲਈਆਂ ਸੀ ਅਤੇ ਫਿਰ ਇਹਦੇ ਵਿੱਚ ਮੈਂ ਪਾ ਕੇ ਬਣਾਇਆ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਇੰਨਾ ਜ਼ਿਆਦਾ ਰਾਇਤਾ ਨਹੀਂ ਬਣਿਆ। ਸੁੱਕੀਆਂ ਸਬਜ਼ੀਆਂ ਤਾਂ ਉਦੋਂ ਵੀ ਬਣਦੀਆਂ ਨੇ, ਪਰ ਇਹ ਰਾਇਤਾ ਇੰਨਾ ਜ਼ਿਆਦਾ ਨਹੀਂ ਸੀ ਬਣਿਆ ਅਤੇ ਹੁਣ ਸ਼ੁਰੂ ਹੋ ਗਿਆ ਬਣਨਾ। ਕਈ ਵਾਰੀ ਮੈਂ ਪੁਦੀਨਾ ਪਾ ਕੇ, ਹਰੀ ਮਿਰਚ ਪਾ ਕੇ ਦਹੀਂ ਦੇ ਵਿੱਚ ਅਤੇ ਉਹਨੂੰ ਮੈਂ ਗ੍ਰੈਂਡ ਵੀ ਕਰ ਲੈਂਦੀ ਹਾਂ ਮਿਕਸੀ ਦੇ ਵਿੱਚ, ਉਹ ਬਹੁਤ ਟੇਸਟੀ ਬਣਦਾ। ਜਿਵੇਂ ਚਟਨੀ ਨਹੀਂ ਬਣਾ ਲੈਂਦੇ, ਵੈਸੇ ਤਾਂ ਚਟਨੀ ਪਕੌੜਿਆਂ ਨਾਲ ਖਾਣ ਵਾਸਤੇ ਬਣਦੀ, ਪਰ ਆਪਾਂ ਰਾਇਤੇ ਵਾਂਗੂ ਬਣਾ ਕੇ ਵੀ ਖਾ ਲੈਂਦੇ, ਉਹ ਵੀ ਬਹੁਤ ਵਧੀਆ ਬਣਦਾ। ਸੁੱਕੀਆਂ ਸਬਜ਼ੀਆਂ ਦੇ ਨਾਲ ਸਿੰਪਲ ਦਹੀਂ ਵੀ ਖਾ ਲਈਦਾ, ਪਰ ਰਾਇਤੇ ਵਾਲਾ ਦਹੀਂ ਜਿਹੜਾ ਹੋਰ ਜ਼ਿਆਦਾ ਟੇਸਟੀ ਬਣਦਾ ਅਤੇ ਨਾਲੇ ਬੱਚੇ ਖਾ ਲੈਂਦੇ ਨੇ। ਵੈਸੇ ਮੈਂ ਆਲੂ ਸਾਈਡ 'ਤੇ ਪਹਿਲਾਂ ਵੀ ਰੱਖ ਸਕਦੀ ਸੀ, ਪਰ ਮੈਂ ਉੱਦਾਂ ਹੀ ਸਾਹਮਣੇ ਕੈਮਰੇ 'ਤੇ ਮੈਂ ਕਿਹਾ ਚੱਲ ਇਸ ਤਰ੍ਹਾਂ ਕਰਕੇ ਮੋਟਾ ਮੋਟਾ ਇਹਨੂੰ ਆਲੂਆਂ ਨੂੰ ਕਰਕੇ ਨਾ ਮੈਲਟ ਮੈਲਟ ਕਹਿਣ ਡਈ ਫੇਹ ਕੇ ਉਹ ਪਾ ਦਈਏ ਅਤੇ ਫਿਰ ਵਧੀਆ ਰਹਿੰਦਾ। ਮੈਲਟ 'ਤੇ ਘਿਓ ਹੁੰਦਾ ਨਾ, ਅਤੇ ਮੋਟੇ ਮੋਟੇ ਆਲੂ ਹੋਣ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਵੈਸੇ ਤਾਂ ਆਪਾਂ ਮੂੰਗਰਾ ਵਾਲਾ ਦਹੀਂ ਵੀ ਬਣਾ ਲਈਦਾ, ਸਿੰਪਲ ਉਹ ਵੀ ਬਣ ਜਾਂਦਾ। ਦਹੀਂ ਦੇ ਬਹੁਤ ਤਰੀਕਿਆਂ ਨਾਲ ਰਾਇਤੇ ਬਣਦੇ ਨੇ, ਪਰ ਇਹ ਆ ਨਾ ਕਿ ਕੁਛ ਸਬਜ਼ੀਆਂ ਜਿਵੇਂ ਇਹ ਵਾਲੀਆਂ ਆਪਾਂ ਕੱਚੀਆਂ ਖਾ ਸਕਦੇ ਹਾਂ। ਆਲੂ ਉਬਾਲੇ ਅਤੇ ਟਮਾਟਰ ਹੋਏ, ਹਰੀ ਮਿਰਚ, ਇਹ ਟੇਸਟੀ ਲੱਗਦੀ ਆ। ਗਾ ਅੱਗੇ ਗਰਮੀਆਂ ਦੇ ਵਿੱਚ ਤਾਂ ਆਪਾਂ ਦਹੀਂ ਬਣਾਉਂਦੇ ਰਹਿਣਾ ਵਾ, ਕਦੀ ਕੱਦੂ ਵਾਲਾ ਦਹੀਂ ਬਣ ਗਿਆ, ਕਦੀ ਖੀਰੇ ਵਾਲਾ ਬਣ ਗਿਆ, ਕਦੀ ਆਲੂ ਵਾਲਾ ਬਣ ਗਿਆ ਦਹੀਂ ਅਤੇ ਕਦੀ ਸਿੰਪਲ ਮੂੰਗਰੇ ਵਾਲਾ ਦਹੀਂ ਬਣ ਗਿਆ। ਅਤੇ ਦਹੀਂ ਦੇ ਉੱਤੇ ਹੀ ਆਪਾਂ ਸਾਰੀ ਗੱਲ ਕਰੀ ਜਾ ਰਹੇ ਹਾਂ ਹੁਣ, ਕਿਉਂਕਿ ਦਹੀਂ 'ਤੇ ਬਣਾ ਰਹੇ ਹਾਂ। ਅਤੇ ਹੋਰ ਮੇਰੀਆਂ ਕਿਹੜੀਆਂ ਕਿਹੜੀਆਂ ਭੈਣਾਂ ਇਸ ਤਰ੍ਹਾਂ ਦਹੀਂ ਬਣਾਉਂਦੀਆਂ ਨੇ, ਦੱਸਿਓ ਜ਼ਰੂਰ। ਅਤੇ ਉਸ ਤੋਂ ਬਾਅਦ ਮੈਂ ਅੱਗੇ ਜਿਹੜੀ ਵੀਡੀਓ ਪਾਈ ਆ, ਉਹ ਅਗਲੇ ਦਿਨ ਦੂਸਰੇ ਦਿਨ ਦੀ ਸੀ, ਜਿਸ ਦਿਨ ਮੀਂਹ ਪਿਆ ਸੀ। ਮੀਂਹ ਬਹੁਤ ਜ਼ਿਆਦਾ ਪਿਆ, ਪੂਰਾ ਦਿਨ ਹੀ ਮੀਂਹ ਪੈਂਦਾ ਰਿਹਾ। ਫਿਰ ਆਪਾਂ ਬੱਚਿਆਂ ਨੇ ਵੀ ਖਾ ਲਿਆ, ਕਿਉਂਕਿ ਬੱਚਿਆਂ ਨੂੰ ਜ਼ਿਆਦਾ ਨਾ ਐਵੇਂ ਦਾ ਦਹੀਂ ਪਸੰਦ ਆ। ਮੇਰੇ ਬੱਚਿਆਂ ਨੂੰ ਐਵੇਂ ਦਾ ਦਹੀਂ ਜ਼ਿਆਦਾ ਪਸੰਦ ਆ। ਜਦੋਂ ਸਿੰਪਲ ਦਹੀਂ ਹੁੰਦਾ ਨਾ, ਉਹ ਨਹੀਂ ਉਹ ਖਾਂਦੇ, ਉਹ ਪਿਆ ਰਹਿੰਦਾ। ਮੈਂ ਬਹੁਤ ਕਹਿੰਦੀ ਖਾ ਲਓ ਖਾ ਲਓ, ਪਰ ਨਹੀਂ ਖਾਂਦੇ। ਇਸ ਤਰ੍ਹਾਂ ਜਿਹੜਾ ਉਹ ਪੂਰਾ ਫਿਨਿਸ਼ ਹੋ ਜਾਂਦਾ। ਇੱਧਰ ਬੈਠਾ ਪਾਠ ਕਰਨ ਡਿਆ ਸੀ, ਇਹ ਕੋਈ ਨਾ ਕੋਈ ਖੇਡਾਂ ਖੇਡਦਾ ਰਹਿੰਦਾ। ਅਤੇ ਮੈਂ ਕੋਕਾ ਲਿਆਂਦਾ ਨਵਾਂ, ਉਹ ਵੀ ਫੋਟੋ ਵਿਖਾਈ।
ਅਰਨਬ ਕੁਛ ਨਾ ਕੁਛ ਖੇਡਦਾ ਰਹਿੰਦਾ, ਐਵੇਂ ਆਪਣੀਆਂ ਹੀ ਖੇਡਾਂ ਕਰਦਾ ਰਹਿੰਦਾ, ਕਦੀ ਕੁਛ ਮਿੱਟੀ ਦਾ ਬਣਾਉਂਦਾ ਰਹਿੰਦਾ, ਕਦੀ ਪਤੰਗਾਂ ਬਣਾ ਲਈਆਂ, ਬਸ ਕੁਛ ਨਾ ਕੁਛ ਇਵੇਂ ਕਰਦਾ ਰਹਿੰਦਾ, ਕਦੀ ਚਾਰਲੀ ਚਾਰਲੀ ਖੇਡਣ ਡਿਆ ਹੁੰਦਾ, ਕੁਛ ਨਾ ਕੁਛ ਉਹ ਐਵੇਂ ਦੀ ਖੇਡ ਖੇਡਦਾ ਰਹਿੰਦਾ। ਅਤੇ ਬਾਰਿਸ਼ ਅਗਲੇ ਦਿਨ ਬਹੁਤ ਜ਼ਿਆਦਾ ਹੋਈ ਸੀ, ਪੂਰਾ ਦਿਨ ਹੀ ਹੁੰਦੀ ਰਹੀ ਸੀ। Bye bye, bye bye. ਨਹੀਂ ਨਹੀਂ, ਬਾਏ ਬਾਏ ਨਹੀਂ, ਅੱਗੇ ਵੀਡੀਓ ਹੋਰ ਹੈਗੀ। ਮੈਂ ਕਿਹਾ ਸ਼ਾਇਦ ਖਤਮ ਹੋ ਗਈ, ਕਿਉਂਕਿ ਮੈਂ ਨਾ ਜਦੋਂ ਵੀ ਵੀਡੀਓ the and ਕਰਦੀ ਹਾਂ ਨਾ ਅਤੇ ਮੈਨੂੰ ਬਾਏ ਬਾਏ ਕਹਿਣ ਦਾ ਮੌਕਾ ਨਹੀਂ ਮਿਲਦਾ, ਇਸ ਕਰਕੇ ਮੈਂ ਪਹਿਲਾਂ ਹੀ ਅੱਜ ਬਾਏ ਬਾਏ ਕਹਿ ਦਿੱਤਾ।